ਦੂਸਰੀ ਗੱਲ, ਉਹਨਾਂ ਦੇ ਸਰੀਰ 'ਚ ਕਾਫੀ ਕੜੱਲ ਪੈ ਰਹੇ ਸੀ, ਬਹੁਤ ਬੇਚੈਨੀ ਨਾਲ ਉਹਨਾਂ ਨੇ ਰਾਤ ਕੱਟੀ। ਜੇ ਮੈਂ ਚੈੱਕ ਕਰਨ ਦੀ ਗੱਲ ਕਰਾਂ ਤਾਂ ਉਹਨਾਂ ਨੇ ਜਦੋਂ ਐਗਜ਼ਾਮੀਨੇਸ਼ਨ ਕੀਤੀ ਅੱਜ, ਵੀਕਨੈਸ ਕਾਫੀ ਜ਼ਿਆਦਾ ਪ੍ਰੋਮੀਨੈਂਟ ਸੀਗੀ। ਜੇ ਉਹਨਾਂ ਦੀ ਮੈਂ ਪਹਿਲੇ ਦੇਖਣ ਨੂੰ ਅੱਖਾਂ ਵੀ ਥੱਲੇ ਕਰ ਰਿਹਾ ਸੀਗਾ ਤੇ ਉਹ ਵੀ ਚੰਗੀ ਤਰ੍ਹਾਂ ਨਹੀਂ ਸੀ ਉਹ ਕਰ ਪਾ ਰਹੇ। ਦੂਸਰਾ, ਉਹਨਾਂ ਦਾ ਬੀਪੀ ਕੱਲ ਨਾਲੋਂ ਦਸ ਪੁਆਇੰਟ ਥੱਲੇ ਸੀਗਾ। ਬੀਪੀ ਕੱਲ ਤੋਂ ਜੇ ਸਾਡੀ ਮੋਨੀਟਰਿੰਗ ਛੇ ਛੇ ਘੰਟੇ ਬਾਅਦ ਚੌਵੀ ਘੰਟੇ ਚੱਲ ਰਹੀ ਹੈ ਉਹਨਾਂ ਦੀ, ਤਾਂ ਬੀਪੀ ਵੀ ਕਾਫੀ ਫਲਕਚੁਏਟ ਕਰ ਰਿਹਾ ਸੀਗਾ। ਤੇ ਜੇ ਲੈਬਸ ਦੀ ਗੱਲ ਕਰੀਏ ਇਸ ਤੋਂ ਬਾਅਦ ਤਾਂ ਉਹਨਾਂ ਦੇ ਐਲਐਫਟੀਜ਼ ਕਾਫੀ ਫਲਕਚੁਏਟ ਕਰਦੇ ਨੇ, ਜੀਐਫਆਰ ਘਟਿਆ ਹੋਇਆ ਹੈ, ਕ੍ਰੈਟਿਨ ਵਧਿਆ ਹੋਇਆ ਹੈ, ਕੀਟੋਨ ਬਾਡੀਜ਼ ਕਾਫੀ ਉੱਤੇ ਨੇ, ਇਲੈਕਟ੍ਰੋਲਾਈਟ ਇੰਬੈਲੈਂਸ ਹੋਇਆ ਹੋਇਆ ਹੈ, ਜਿਸ ਕਰਕੇ ਸਾਨੂੰ ਬਹੁਤ ਡਰ ਰਹਿੰਦਾ ਉਹਨਾਂ ਦੇ ਆਰਗਨ ਫੇਲੀਅਰ ਦਾ। ਕੋਈ ਵੀ ਆਰਗਨ ਕਿਸੇ ਵੀ ਰਾਹੀਂ ਕਿਸੇ ਵੀ ਟਾਈਮ ਕੋਈ ਵੀ ਆਰਗਨ ਫੇਲ ਹੋ ਸਕਦਾ ਹੈ। ਜਿਸ ਜਦੋਂ ਵੀ ਇਹ ਆਰਗਨ ਜੇ ਕਦੇ ਫੇਲ ਹੋਇਆ ਤਾਂ ਸਾਨੂੰ ਟਾਈਮ ਨਹੀਂ ਦਿਖਾਏਗਾ। ਇੱਕ ਮੈਂ ਤੁਹਾਨੂੰ ਨਾਲ ਇੱਕ ਗੱਲ ਕਰਨੀ ਚਾਹੂੰਗਾ, ਜਿੱਥੇ ਸਾਰਿਆਂ ਦੇ ਮਨਾਂ 'ਚ ਇਹ ਸਵਾਲ ਹੋਏਗਾ ਕਿ ਕੋਈ ਵੀ ਇਨਸਾਨ ਬਿਨਾਂ ਖਾਦੇ ਕਿੰਨੇ ਦਿਨ ਕੱਢ ਸਕਦਾ ਹੈ। ਮੈਂ ਤੁਹਾਨੂੰ ਇੱਕ ਡੈਫੀਨਿਟ ਨੰਬਰ ਤਾਂ ਨਹੀਂ ਦੇ ਸਕਦਾ, ਪਰ ਇਹ ਜ਼ਰੂਰ ਦੱਸ ਸਕਦਾ ਵੀ ਇਹ ਕਿਸ ਚੀਜ਼ ਤੇ ਡਿਪੈਂਡ ਕਰਦਾ ਹੈ। ਸਭ ਤੋਂ ਪਹਿਲੀ ਗੱਲ ਕਿ ਉਹਨਾਂ ਦੇ ਜਦੋਂ ਬ- ਬੰਦਾ ਸ਼ੁਰੂ ਕਰਦਾ ਭੁੱਖ ਹੜਤਾਲ, ਉਦੋਂ ਉਹਦੀ ਸਰੀਰ ਦੀ ਕੀ ਸਥਿਤੀ ਹੁੰਦੀ ਹੈ, ਉਹਦੀ ਫੈਟ ਕਿੰਨੀ ਹੁੰਦੀ ਹੈ। ਦੂਸਰੇ ਨੰਬਰ ਤੇ ਉਹਦਾ ਮੈਟਾਬੋਲਿਜ਼ਮ ਕਿੱਦਾਂ ਦਾ ਹੁੰਦਾ ਹੈ। ਤੀਸਰੇ ਨੰਬਰ ਤੇ ਉਹਨਾਂ ਦੀ will power ਕਿੱਦਾਂ ਦੀ ਹੈ। ਤੇ ਜੇ ਮੈਂ ਅ, ਜ- dallewal ਸਾਹਿਬ ਜੀ ਦੀ ਗੱਲ ਕਰਾਂ ਤਾਂ ਉਹਨਾਂ ਦੀ will power ਬਹੁਤ ਹੀ ਜ਼ਿਆਦਾ ਤਗੜੀ ਹੈ। ਜਦੋਂ ਪਹਿਲੇ ਦਿਨ ਉਹਨਾਂ ਨੂੰ ਆਰਥੋਸਟੈਟਿਕ ਹਾਈਪੋਟੈਂਸ਼ਨ ਕਰਕੇ ਅੱਖਾਂ ਮੂਹਰੇ ਹਨੇਰਾ ਆ ਗਿਆ ਸੀਗਾ ਤਾਂ ਉਹਨਾਂ ਨੂੰ ਪਤਾ ਨਹੀਂ ਸੀ ਲੱਗ ਰਿਹਾ, ਤਾਂ ਅਸੀਂ ਬਾਹਰ ਉਹਨਾਂ ਨੂੰ ਚੈੱਕਅਪ ਲਈ ਲੈ ਕੇ ਆਏ ਸੀਗੇ। ਤਾਂ ਮੈਂ ਉਹਨਾਂ ਨੂੰ ਪੁੱਛਿਆ ਕਿ ਬੀਪੀ ਤੁਹਾਡਾ ਇੰਨਾ ਥੱਲੇ ਡਿੱਗਿਆ ਹੋਇਆ, ਤੁਸੀਂ ਕਿਵੇਂ ਮਹਿਸੂਸ ਕਰ ਰਹੇ ਹੋ? ਉਹਨਾਂ ਨੇ ਮੈਨੂੰ ਇੱਕੋ ਜਵਾਬ ਦਿੱਤਾ ਕਿ ਮੈਂ ਬਿਲਕੁਲ ਠੀਕ ਹਾਂ। ਮੈਂ ਜਦੋਂ ਦੁਬਾਰਾ ਉਹਨਾਂ ਨੂੰ ਅੰਦਰ ਲੈ ਕੇ ਗਿਆ ਤਾਂ ਮੈਂ ਉਦੋਂ ਦੁਬਾਰਾ ਪੁੱਛਿਆ, ਬਾਪੂ ਜੀ, ਜਦੋਂ ਬਾਹਰ ਅਸੀਂ ਬੈਠੇ ਸੀਗੇ ਤੁਹਾਡਾ ਬੀਪੀ ਡਿੱਗਿਆ ਸੀ, ਤੁਹਾਨੂੰ ਕੁਝ ਮਹਿਸੂਸ ਹੋਇਆ ਸੀ? ਉਹਨੇ ਮੈਨੂੰ ਉਸ ਵਕਤ ਦੱਸਿਆ ਕਿ ਮੇਰੇ ਅੱਖਾਂ ਮੂਹਰੇ ਹਨੇਰਾ ਆ ਗਿਆ ਸੀਗਾ, ਪਰ ਉਹਨਾਂ ਨੇ ਇੱਕ ਵਾਰੀ ਵੀ ਜ਼ਾਹਿਰ ਨਹੀਂ ਕਿਸੇ ਨੂੰ ਫਿਕਰ 'ਚ ਨਹੀਂ ਆਉਣ ਦਿੱਤਾ ਬਾਹਰ ਬੈਠਿਆਂ ਨੂੰ ਕਿ ਕੋਈ ਮੇਰੀ ਸਿਹਤ ਦਾ ਫਿਕਰ ਵੀ ਕਰੇ। ਤਾਂ ਉਹਨਾਂ ਦੀ ਦ੍ਰਿੜ ਬਹੁਤ ਜ਼ਿਆਦਾ ਹੈ, ਅਸੀਂ ਉਹਨਾਂ ਦੇ ਨਾਲ ਆ, ਸਾਰਾ ਚੈੱਕਅਪ ਕਰ ਰਹੇ ਹਾਂ। ਬਸ ਇੱਕ ਬਹੁਤ ਜ਼ਿਆਦਾ ਜਿਹੜੀ ਚਿੰਤਾ ਵਾਲੀ ਗੱਲ ਹੈ ਕਿ ਉਹਨਾਂ ਦਾ ਕਾਰਡੀਅਕ ਅਰੈਸਟ ਕਦੇ ਵੀ ਹੋ ਸਕਦਾ ਹੈ, ਕਿਉਂਕਿ ਸੱਤ ਦਿਨਾਂ ਦੇ ਭੁੱਖ ਤੋਂ ਬਾਅਦ, ਭੁੱਖ ਹੜਤਾਲ ਤੋਂ ਬਾਅਦ ਕਾਰਡੀਅਕ ਅਰੈਸਟ ਦਾ ਰਿਸਕ ਬਹੁਤ ਵੱਧ ਜਾਂਦਾ ਹੈ। ਇਸ ਕਰਕੇ ਅਸੀਂ ਹਮੇਸ਼ਾ ਵਾਰਨ ਕਰਦੇ ਰਹਿੰਦੇ ਹਾਂ ਕਿ ਕਿਸੇ ਵੀ ਪਲ, ਕਿਸੇ ਵੀ ਘੜੀ ਕੁਝ ਵੀ ਹੋ ਸਕਦਾ ਹੈ। ਧੰਨਵਾਦ ਜੀ।
मैं निवेदन करता हूं भारतीय किसान यूनियन एकता सिद्धूपुर के जनरल सेक्रेटरी काका सिंह कोटला जी, वो विस्तार से आज आपके सामने बात रखें।
ਸਭ ਤੋਂ ਪਹਿਲਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ ਨੇ ਸਾਰੀ ਜਿਹੜੀ dallewal ਸਾਹਿਬ ਦੀ ਜਿਹੜੀ ਸਿਹਤ ਦੀ ਸਥਿਤੀ ਹੈ, ਉਹ ਸਾਰੀ ਆਪ ਨੂੰ ਸਾਫ਼ ਕਰਤੀ ਹੈ। ਅੱਜ ਉਹ ਅਠਾਈਵੇਂ ਦਿਨ ਚ ਆ ਗਏ, ਅਠਾਈ ਦਿਨ ਹੋ ਗਏ, ਜੇ ਲਗਭਗ ਇਹ ਕਹਿਣਾ ਹੋਵੇ ਵੀ ਮਹੀਨਾ ਹੋ ਗਿਆ। ਤਾਂ ਉਹਨਾਂ ਦੀ ਸਥਿਤੀ ਕਿਉਂ ਹੈ, ਸਥਿਤੀ ਇਹ ਬਣੀ ਕਿਉਂ ਹੈ, ਉਹ ਸਾਰਿਆਂ ਨੂੰ ਆਪਾਂ ਨੂੰ ਪਤਾ ਕਿ ਜਿਹੜੀਆਂ ਮੰਗਾਂ ਤੇ ਸਾਡੇ ਤੇਰਾਂ ਫਰਵਰੀ ਤੋਂ ਲੈ ਕੇ ਲਗਾਤਾਰ ਜਿਹੜਾ ਮੋਰਚਾ ਲੱਗਿਆ ਹੋਇਆ, ਉਹ ਮੰਗਾਂ ਲਾਗੂ ਕਰਵਾਉਣ ਲਈ ਇਹ ਸਥਿਤੀ ਦੇ ਵਿੱਚ ਆਉਣਾ ਪਿਆ ਕਿ ਸਰਕਾਰ ਜਦੋਂ ਚਾਰ ਗੇੜ ਦੀਆਂ ਮੀਟਿੰਗਾਂ ਛੱਡ ਕੇ ਚੁੱਪ ਹੋਈ ਹੈ, ਚੁੱਪ ਤੋੜਨ ਵਾਸਤੇ ਤੇ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਛੱਬੀ ਤਰੀਕ ਤੋਂ ਜਿਹੜਾ ਪ੍ਰਧਾਨ ਜੀ ਨੇ ਐਲਾਨ ਕੀਤਾ ਸਾਡੇ ਦੋਨੇ ਫੋਰਮਾਂ ਨਾਲ, ਅਸੀਂ ਉਹ ਸਾਰੀਆਂ ਸਥਿਤੀਆਂ ਦੇ ਵਿੱਚ ਜਿਹੜੇ ਸਾਰੇ ਪ੍ਰੋਗਰਾਮ ਆਪਣਾ ਦੇ ਚੁੱਕੇ ਹਾਂ। ਤਾਂ ਹੁਣ ਜਿਹੜਾ ਅਗਲਾ ਪ੍ਰੋਗਰਾਮ ਸਾਨੂੰ ਕਿਉਂ ਦੇਣਾ ਪੈ ਰਿਹਾ? ਭਾਵੇਂ ਪੂਰੇ ਦੇਸ਼ ਦੀ ਭਾਵਨਾਵਾਂ dallewal ਸਾਹਿਬ ਦੀ ਸੋਚ ਤੇ ਵਿਚਾਰ ਤੇ ਉਹ ਮੰਗਾਂ ਨਾਲ ਜੁੜੀ ਹੋਈ ਹੈ, ਪਰ ਫਿਰ ਵੀ ਜਿਹੜਾ ਜੰਪਲ ਸਾਡੇ ਪੰਜਾਬ ਦਾ, ਸਾਡੇ ਉਹ ਨਿੱਕਾ ਜਿਹਾ ਪਿੰਡ dallewal ਸਾਹਿਬ ਜ਼ਿਲ੍ਹਾ ਫਰੀਦਕੋਟ ਨਾਲ ਸੰਬੰਧਿਤ ਤੇ ਪੂਰੇ ਪੰਜਾਬ ਦੇ ਵਿੱਚੋਂ ਜਿਹੜੇ ਲੋਕ ਆ ਰਹੇ ਨੇ, ਹਰੇਕ ਇਨਸਾਨ ਦੀ ਇੱਛਾ ਹੈ ਕਿ dallewal ਸਾਹਿਬ ਦੇ ਦਰਸ਼ਨ ਕੀਤੇ ਜਾਣ। ਤਾਂ ਆਪਾਂ ਅਠਾਈ ਦਿਨਾਂ ਦੇ ਵਿੱਚ ਦੇਖਿਆ, ਕੋਈ ਜ਼ਿਲ੍ਹਾ, ਕੋਈ ਬਲਾਕ, ਕੋਈ ਪਿੰਡ, ਸ਼ਹਿਰ, ਕਸਬਾ ਨਹੀਂ ਰਿਹਾ ਹੋਣਾ ਜਿਹੜੇ ਖਨੌਰੀ ਹਾਜ਼ਰੀ ਨਾ ਲਵਾ ਕੇ ਗਏ ਹੋਣ। ਤਾਂ ਵੱਡੀ ਗਿਣਤੀ ਦੇ ਵਿੱਚ ਕੱਲ ਪਰਿਵਾਰਾਂ ਸਮੇਤ ਲੋਕ ਇੱਥੇ ਆਏ ਨੇ। ਸਾਨੂੰ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪੰਚਾਇਤਾਂ ਮਤੇ ਦੇ ਕੇ ਗਈਆਂ ਨੇ ਕਿ ਅਸੀਂ ਜੇ ਪਿੰਡ ਵੱਲੋਂ ਜਥੇ ਵੀ ਤੋਰਾਂਗੇ, ਰਾਸ਼ਨ ਵੀ ਭੇਜਾਂਗੇ ਤੇ ਅਪੀਲ ਵੀ ਕਰਾਂਗੇ ਸਰਕਾਰ ਨੂੰ ਕਿ ਮੰਗਾਂ ਮੋਰਚੇ ਦੀਆਂ ਲਾਗੂ ਕਰਨ। ਤਾਂ ਅੱਜ ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਵੱਡੀ ਗਿਣਤੀ ਦੇ ਵਿੱਚ ਜ਼ਿਲ੍ਹਾ ਫਰੀਦਕੋਟ ਦੇ ਵਿੱਚੋਂ ਪੰਜਾਬ ਟੈਕਸੀ ਯੂਨੀਅਨ ਉਹ ਵੀ ਹਮਾਇਤ ਤੇ ਆਏਗੀ ਤੇ ਲਿਖ ਕੇ ਆਪਦਾ ਲੈਟਰ ਵੀ ਦੇ ਕੇ ਗਏ ਸਾਨੂੰ। ਤਾਂ ਉਹਦੀ ਸਥਿਤੀ ਦੇ ਵਿੱਚੋਂ ਜਿਹੜਾ ਤੀਹ ਤਰੀਕ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ, ਸਵੇਰ ਸੱਤ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ, ਉਹਦੇ ਵਿੱਚ ਜਿੰਨੇ ਵੀ ਵਰਗ ਹੈ, ਕੱਲੇ ਇਹ ਕਿਸਾਨਾਂ ਦਾ ਮਸਲਾ ਨਹੀਂ, ਕੱਲੇ ਕਿਸਾਨ ਜਥੇਬੰਦੀ ਦਾ ਮਸਲਾ, ਪੰਜਾਬ ਨਾਲ ਇਸ਼ੂ ਜੁੜਿਆ ਹੋਣ ਕਰਕੇ, ਸਾਡੇ ਆਗੂ ਜੁੜਿਆ ਹੋਣ ਕਰਕੇ, ਜਿਹੜੀਆਂ ਪੰਜਾਬ ਦਾ ਹੁਣ ਤੱਕ ਯੋਗਦਾਨ ਰਿਹਾ ਕੇਂਦਰ ਨੂੰ ਅਨਾਜ ਪੈਦਾ ਕਰਕੇ ਭੁੱਖਮਾਰੀ ਤੋਂ ਸਟੇਟਾਂ ਨੂੰ ਬਚਾਇਆ। ਸਾਡਾ ਪ੍ਰਧਾਨ ਮੰਤਰੀ ਬਾਹਰ ਜਾ ਕੇ ਝੋਲੀ ਅੱਡਦਾ ਹੁੰਦਾ ਸੀ, ਉਸ ਸਥਿਤੀ ਦੇ ਵਿੱਚੋਂ ਪੰਜਾਬ ਦੇ ਕਿਸਾਨਾਂ ਨੇ ਕੱਢਿਆ। ਤਾਂ ਅੱਜ ਹਰੇਕ ਵਰਗ ਦਾ ਸਾਨੂੰ ਉਮੀਦ ਸੀ ਤੇ ਹਰੇਕ ਲਿਖਤੀ ਵੀ ਦੇ ਕੇ ਗਏ ਨੇ। ਉਹ ਇਹ ਕਹਿ ਕੇ ਗਏ ਨੇ ਵੀ ਸਾਨੂੰ ਪ੍ਰੋਗਰਾਮ ਦਿਓ, ਅਸੀਂ dallewal ਸਾਹਿਬ ਦੀ ਹਮਾਇਤ ਕਰਨਾ ਚਾਹੁੰਦੇ ਹਾਂ। ਤੇ ਅਸੀਂ ਦੋਨੇ ਫੋਰਮਾਂ ਨੇ ਫਿਰ ਫੈਸਲਾ ਕੀਤਾ ਕਿ ਤੀਹ ਤਰੀਕ ਨੂੰ ਦਿਨ ਸੋਮਵਾਰ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਉਹਦੇ ਵਿੱਚ ਸਾਡੇ ਪਿੰਡਾਂ ਦੇ ਕਿਸਾਨ, ਮਜ਼ਦੂਰ, ਮੁਲਾਜ਼ਮ ਉਹ ਤਾਂ ਆਉਂਦੇ ਨੇ, ਸ਼ਹਿਰਾਂ ਦੇ ਵਿੱਚੋਂ, ਕਸਬਿਆਂ ਦੇ ਵਿੱਚੋਂ ਜਿਹੜੇ ਲੋਕ ਹਮਾਇਤ ਤੇ ਆਏ ਨੇ ਉਹਨਾਂ ਤੋਂ ਵੀ ਆਸ ਕਰਾਂਗੇ। ਵੱਖ-ਵੱਖ ਵਰਗਾਂ ਦੀ ਜਥੇਬੰਦੀਆਂ ਵੀ, ਮੰਨ ਲਓ ਮੇਨ ਜਿੱਥੇ ਜਾਮ ਦਾ ਸੱਦਾ ਟਰਾਂਸਪੋਰਟ ਦੀ ਹੈ, ਟਰਾਂਸਪੋਰਟ ਨੂੰ ਵੀ ਅਪੀਲ ਕਰਾਂਗੇ। ਜਿਹੜੇ ਸਾਡੇ ਮਜ਼ਦੂਰ ਫੈਕਟਰੀਆਂ 'ਚ ਵੀ ਕੰਮ ਕਰਦੇ ਨੇ, ਕਿਸਾਨੀ ਨਾਲ ਸੰਬੰਧਿਤ ਮੰਡੀਆਂ 'ਚ ਵੀ ਆਉਂਦੇ ਨੇ, ਉਹਨਾਂ ਤੋਂ ਸਾਰਿਆਂ ਤੋਂ ਆਸ ਕਰਾਂਗੇ। ਇਹ ਸੰਬੰਧ ਨਾਲ ਛੱਬੀ ਤਰੀਕ ਨੂੰ ਅਸੀਂ ਛੱਬੀ ਤਰੀਕ ਨੂੰ ਖਨੌਰੀ ਦੇ ਵਿੱਚ ਹੀ ਇੱਕ ਸਾਰੇ ਵਰਗਾਂ ਦੀ, ਜਿਹੜੇ ਸਾਨੂੰ ਹਮਾਇਤ ਵੀ ਦੇ ਕੇ ਗਏ ਨੇ, ਜਿਹੜੇ ਹਮਾਇਤ ਤੋਂ ਬਾਹਰ ਵੀ ਰਹਿੰਦੇ ਆ, ਉਹਨਾਂ ਤੋਂ ਵੀ ਆਸ ਕਰਾਂਗੇ ਕਿ ਛੱਬੀ ਤਰੀਕ ਨੂੰ ਇੱਕ ਵੱਡੀ ਮੀਟਿੰਗ ਕਰਕੇ ਸਾਰੇ ਉਹਨਾਂ ਵਰਗਾਂ ਨਾਲ ਤੇ ਉਹ ਸਾਰੇ ਪ੍ਰੋਗਰਾਮ ਦੀ ਜਿਹੜੀ ਉੱਥੇ ਪੀਸੀਸੀ ਵੀ ਕਰਾਂਗੇ ਤੇ ਪੰਜਾਬ ਇੱਕ ਇਤਿਹਾਸਕ ਬੰਦ ਹੋਊਗਾ, ਕਿਉਂਕਿ dallewal ਸਾਹਿਬ ਦੀ ਜਿਹੜੀ ਸੋਚ, dallewal ਸਾਹਿਬ ਜਿਹੜੇ ਫੋਰਮ ਦੀਆਂ ਜਿਹੜੀਆਂ ਮੰਗਾਂ ਮਨਾਉਣ ਦੀ ਖਾਤਰ ਬੈਠੇ ਨੇ, ਘਰ ਘਰ ਚੁੱਲ੍ਹੇ ਚੁੱਲ੍ਹੇ ਤੱਕ ਇਹ ਗਈ ਹੈ। ਹਰੇਕ ਦੀ ਇੱਛਾ ਹੈ ਕਿ dallewal ਸਾਹਿਬ ਦੀ ਸਥਿਤੀ ਕੀ ਹੈ, ਪਰ ਸਥਿਤੀ ਬਣਾਈ ਕਿਹਨੇ? ਉਹ ਕੇਂਦਰ ਸਰਕਾਰ ਨੇ। ਅੱਜ ਬੜੀਆਂ ਖਬਰਾਂ ਲੱਗ ਰਹੀਆਂ ਨੇ, ਕੋਈ ਕਹਿੰਦਾ ਵੀ dallewal ਸਾਹਿਬ ਦਾ ਜਿਹੜਾ ਮਰਨ ਵਰਤ ਖੁਲ੍ਹਾਇਆ ਜਾਵੇ, ਕੋਈ ਕਹਿੰਦਾ ਵੀ ਕਿਸਾਨ ਆਗੂਆਂ ਨੇ ਮਰਨ ਵਰਤ ਤੇ ਬਹਾਇਆ ਕਿਉਂ ਹੈ, ਕੋਈ ਕਹਿੰਦਾ ਵੀ ਮੇਰਾ ਇਹਦੇ ਨਾਲ ਨੇੜਤਾ ਨਹੀਂ। ਪਰ ਪੰਜਾਬ ਦੀ ਜਨਤਾ dallewal ਸਾਹਿਬ ਦੇ ਜਿਹੜੇ ਐਕਸ਼ਨ ਲੈਤਾ, ਜੋ ਉਹਨਾਂ ਦੀ ਸਥਿਤੀ, ਪੂਰੇ ਭਾਰਤ ਦੇ ਕਿਸਾਨ ਇਸ ਇਸ਼ੂਆਂ ਤੇ ਇਸ ਮੰਗਾਂ ਨਾਲ ਜੁੜੇ ਨੇ। ਅਸੀਂ ਆਸ ਕਰਾਂਗੇ ਕਿ ਤੀਹ ਤਰੀਕ ਨੂੰ ਦਿਨ ਸੋਮਵਾਰ ਨੂੰ ਸੱਤ ਵਜੇ ਤੋਂ ਲੈ ਕੇ ਪੂਰਾ ਬਾਜ਼ਾਰ ਬੰਦ ਰਹਿਣਗੇ, ਪੂਰਾ ਟਰਾਂਸਪੋਰਟ ਆਵਾਜਾਈ ਬੰਦ ਰਹੂਗੀ, ਸਿਰਫ ਕੱਲੀ ਜਿਹੜੀ ਐਮਰਜੈਂਸੀ ਆਪਣੀ ਐਮਰਜੈਂਸੀ ਜਿਹੜੀ ਸੇਵਾਵਾਂ ਨੇ ਉਹ ਚੱਲਦੀਆਂ ਰਹਿਣਗੀਆਂ ਤੇ ਹੋਰ ਜਿਹੜੇ ਸਾਡੇ ਅਦਾਰੇ ਆ, ਸਰਕਾਰੀ ਅਦਾਰੇ ਆ, ਸਕੂਲ ਹੈ, ਕਾਲਜ ਹੈ, ਉਹ ਸਾਰੇ ਜਿਹੜੇ ਆਸ ਕਰਾਂਗੇ ਛੱਬੀ ਤਰੀਕ ਨੂੰ ਡਿਟੇਲ ਦੇ ਨਾਲ, ਜਿਹੜੇ ਡਿਟੇਲ ਦੇ ਨਾਲ ਵੀ ਉਹਨਾਂ ਤੋਂ ਆਸ ਕਰਕੇ ਵੱਡੀ ਪੀਸੀ ਜਿਹੜਾ ਛੱਬੀ ਨੂੰ ਕਰਾਂਗੇ। ਪਰ ਅਸੀਂ ਪੰਜਾਬ ਦੇ ਹਰੇਕ ਵਰਗ ਨੂੰ ਆਸ ਵੀ ਕਰਦੇ ਹਾਂ ਤੇ ਤੁਹਾਡੇ ਮਾਧਿਅਮ ਰਾਹੀਂ ਇੱਕ ਮੈਸੇਜ ਵੀ ਦੇਣਾ ਚਾਹੁੰਦੇ ਹਾਂ ਕਿ ਆਪਦੇ ਜੋ ਵੀ ਕਾਰੋਬਾਰ ਹੈ, ਤੀਹ ਤਰੀਕ ਇੱਕ ਦਿਨ ਧਿਆਨ ਰੱਖ ਕੇ ਤਾਂ ਮੁਕੰਮਲ ਬੰਦ ਕਰਕੇ ਪੂਰੇ ਭਾਰਤ ਦੇ ਵਿੱਚ ਜਿਹੜੀ ਸਰਕਾਰ ਪ੍ਰਚਾਰ ਕਰ ਰਹੀ ਹੈ ਵੀ ਇਹ ਇਕੱਲੇ ਪੰਜਾਬ ਦਾ ਮੋਰਚਾ ਹੈ, ਤਾਂ ਨਾਲ ਸਾਡੇ ਹਰਿਆਣਾ ਦੂਜੀਆਂ ਸਟੇਟਾਂ ਤੇ ਕੱਲ੍ਹ ਨੂੰ ਜਿਹੜੇ ਪ੍ਰੋਗਰਾਮ ਦਿੱਤੇ ਆ ਉਹ ਵੀ ਪੂਰੇ ਭਾਰਤ ਦੇ ਵਿੱਚ ਲਾਗੂ ਹੋਣਗੇ। ਅਸੀਂ ਇਸ ਕਰਕੇ ਪੰਜਾਬ ਦੇ ਵਿੱਚ ਜਿਹੜੇ ਦੋ ਪ੍ਰੋਗਰਾਮ ਹੈ ਉਹ ਨਹੀਂ ਕਰੇ, ਉਹ ਸਾਰਿਆਂ ਨੂੰ ਪਤਾ ਜਿਹੜਾ ਸ਼ਹੀਦੀ ਦਿਹਾੜਾ ਫਤਿਹਗੜ੍ਹ ਸਾਹਿਬ ਦੇ ਵਿੱਚ ਚੱਲ ਰਿਹਾ ਹੈ। ਇਸ ਹਫ਼ਤੇ ਦੇ ਵਿੱਚ ਲੋਕ ਮੰਜਿਆਂ ਤੇ ਨਹੀਂ ਪੈ ਰਹੇ, ਬੈੱਡਾਂ ਤੇ ਨਹੀਂ ਪੈ ਰਹੇ, ਥੱਲੇ ਪੈ ਕੇ ਸੌਂ ਰਹੇ ਨੇ। ਉਹ ਜਿਹੜੇ ਪ੍ਰੋਗਰਾਮ ਅਸੀਂ ਨਹੀਂ ਦਿੱਤੇ, ਪਰ ਪੂਰੇ ਭਾਰਤ ਦੇ ਸਟੇਟਾਂ ਤੋਂ ਆਸ ਕਰਾਂਗੇ ਕੱਲ੍ਹ ਨੂੰ।